ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ। ਕਣਕਾਂ ਤਕਰੀਬਨ ਪੱਕ ਕੇ ਤਿਆਰ ਹੋ ਚੁੱਕੀਆਂ ਹਨ ਤੇ ਕੁਝ ਕੁ ਦਿਨਾਂ ਵਿੱਚ ਵਾਢੀ ਸ਼ੁਰੂ ਹੋਣ ਵਾਲੀ ਹੈ, ਪਰ ਲੱਗਦਾ ਇਸ ਵਾਰ ਮੌਸਮ ਵਿਗੜ ਰਿਹਾ ਹੈ ਤੇ ਵਾਢੀ ਵੀ ਜ਼ਰੂਰ ਪ੍ਰਭਾਵਿਤ ਹੋਵੇਗੀ ਕਣਕ ਦੀ। ਅੱਜ ਤਰੀਕ ਹੈਗੀ 11 ਅਪ੍ਰੈਲ ਤੋਂ ਲੈ ਕੇ 16 ਅਪ੍ਰੈਲ ਤੱਕ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਮੀਂਹ ਹਨੇਰੀ ਅਲਰਟ ਆ ਤੇ ਗੜੇਮਾਰੀ ਵੀ ਹੋ ਸਕਦੀ ਹੈ। ਮੌਸਮ ਵਿਗਿਆਨੀ ਦੱਸ ਰਹੇ ਹਨ ਕਿ 11 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਰਹੇਗੀ। ਹੋ ਸਕਦਾ ਮਾਝੇ ਤੇ ਦੁਆਬੇ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨ ਨਾਲ ਕੁਝ ਕੁ ਇਲਾਕਿਆਂ ਦੇ ਵਿੱਚ ਛਰਾਟੇ ਵੀ ਲੱਗ ਸਕਦੇ ਹਨ ਤੇ ਸੁੱਕੀ ਹਨੇਰੀ ਵੀ ਚੱਲ ਸਕਦੀ ਹੈ। ਮਾਲਵੇ ਦੇ ਵਿੱਚ ਕੋਈ ਬਹੁਤਾ ਅਸਰ ਨਹੀਂ ਹੋਵੇਗਾ, ਉੱਥੇ ਬੱਦਲਵਾਈ ਬਣੀ ਰਹਿ ਸਕਦੀ ਹੈ। ਤੇ ਦੂਸਰੀ ਤਰਫ 12 ਅਪ੍ਰੈਲ ਨੂੰ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ, ਜਿਹਦੇ ਵਿੱਚ ਕੋਈ ਖਾਸ ਹਲਚਲ ਨਹੀਂ ਹੋਵੇਗੀ, ਪਰ ਬੱਦਲਵਾਈ ਇਸੇ ਤਰ੍ਹਾਂ ਹੀ ਲੰਘਦੀ ਰਹੇਗੀ। 13 ਅਪ੍ਰੈਲ ਤੋਂ ਜਿਹੜਾ ਸਿਸਟਮ ਆ ਰਿਹਾ ਹੈ, ਉਹ ਕਾਫੀ ਮਜ਼ਬੂਤ ਹੈ। 13 ਦੀ ਦੁਪਹਿਰ ਦੇ ਆਸ-ਪਾਸ ਉਹ ਪੰਜਾਬ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੇਗਾ। ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣਾ, ਰਾਜਸਥਾਨ ਜਾਂ ਜੰਮੂ ਤੇ ਕਹਿੰਦੇ ਕਸ਼ਮੀਰ ਨੂੰ ਵੀ ਪ੍ਰਭਾਵਿਤ ਕਰੇਗਾ। ਕਾਫੀ ਇਲਾਕਿਆਂ ਦੇ ਵਿੱਚ ਉਹਦੇ ਵਿੱਚ ਮੀਂਹ, ਹਨੇਰੀ ਤੇ ਗੜੇਮਾਰੀ ਪੈਣ ਦੀ ਵੀ ਸੰਭਾਵਨਾ ਹੈ। ਉਹ ਸਿਸਟਮ 13, 14, 15 ਤੇ 16 ਦੀ ਸਵੇਰ ਤੱਕ ਰਹਿਣ ਦੀ ਸੰਭਾਵਨਾ ਹੈ, ਜਿਸ ਦੇ ਵਿੱਚ ਵੱਡੀ ਪੱਧਰ ਤੇ ਕਾਫੀ ਇਲਾਕਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ ਹੈ ਤੇ ਕਹਿੰਦੇ ਗੜੇਮਾਰੀ ਵੀ ਹੋ ਸਕਦੀ ਹੈ। ਗੜੇਮਾਰੀ ਕਿਹੜੇ ਇਲਾਕਿਆਂ ਦੇ ਵਿੱਚ ਹੋਵੇਗੀ, ਉਹ ਪਰਮਾਤਮਾ ਤੇ ਨਿਰਭਰ ਕਰਦਾ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਹੋਵੇਗੀ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਇਹ ਸਿਸਟਮ ਸੁੱਕਾ ਵੀ ਲੰਘ ਸਕਦਾ ਹੈ। ਤੇ ਜ਼ਿਆਦਾਤਰ ਅਸਰ 14 ਤੇ 15 ਤਰੀਕ ਨੂੰ ਰਹਿਣ ਦੀ ਸੰਭਾਵਨਾ ਹੈ ਤੇ 16 ਦੀ ਸਵੇਰ ਤੱਕ ਇਹ ਸਿਸਟਮ ਪੰਜਾਬ ਤੋਂ ਪਾਰ ਲੰਘ ਜਾਵੇਗਾ। ਇਹਦੇ ਵਿੱਚ ਮੀਂਹ, ਹਨੇਰੀ, ਗੜੇਮਾਰੀ ਤਿੰਨੇ ਹੀ ਚੀਜ਼ਾਂ ਦੱਸੀਆਂ ਜਾ ਰਹੀਆਂ ਨੇ, ਸਾਰੇ ਹੀ ਪੰਜਾਬ ਨੂੰ ਜਿਹੜੀਆਂ ਪ੍ਰਭਾਵਿਤ ਕਰਨਗੀਆਂ। ਜ਼ਿਆਦਾਤਰ ਇਲਾਕਾ ਮਾਝੇ ਦਾ ਹੋਵੇਗਾ ਤੇ ਦੁਆਬੇ ਦੇ ਵਿੱਚ ਜਿਹੜਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਦੂਸਰੀ ਤਰਫ 16 ਤੋਂ ਬਾਅਦ 17, 18, 19 ਤੱਕ ਮੌਸਮ ਸਾਫ਼ ਰਹੇਗਾ। 20, 21 ਤੇ 22 ਦੇ ਆਸ-ਪਾਸ ਇੱਕ ਹੋਰ ਸਿਸਟਮ ਕਹਿੰਦੇ ਆ ਰਿਹਾ ਹੈ, ਜਿਹੜਾ ਹਲਕੇ ਤੋਂ ਦਰਮਿਆਨਾ ਹੋਵੇਗਾ। ਜੇਕਰ ਇਸੇ ਤਰ੍ਹਾਂ ਦਾ ਹੀ ਮੌਸਮ ਰਿਹਾ ਤਾਂ ਕਣਕ ਦੀ ਵਾਢੀ ਜ਼ਰੂਰ ਵੱਡੇ ਪੱਧਰ ਤੇ ਪ੍ਰਭਾਵਿਤ ਹੋਵੇਗੀ ਤੇ ਫਸਲਾਂ ਦਾ ਨੁਕਸਾਨ ਵੀ ਕਾਫੀ ਹੋ ਸਕਦਾ ਹੈ। ਕੁੱਲ ਮਿਲਾ ਕੇ ਪਰਮਾਤਮਾ ਮਿਹਰ ਕਰੇ, ਆਉਣ ਵਾਲੇ 3 ਤੋਂ 4 ਦਿਨ ਜਿਹੜੇ ਆ ਪੰਜਾਬ ਵਿੱਚ ਮੀਂਹ, ਹਨੇਰੀ ਤੇ ਗੜੇਮਾਰੀ ਦਾ ਅਲਰਟ ਦੱਸਿਆ ਜਾ ਰਿਹਾ ਹੈ। ਤੇ ਕਰ ਆਪਾਂ ਕੁਝ ਨਹੀਂ ਸਕਦੇ, ਪਰਮਾਤਮਾ ਦੇ ਹੱਥ ਵੱਸ ਆ ਕਿ ਕਿੰਨਾ ਕੁ ਮੀਂਹ ਪੈਣਾ ਆ ਜਾਂ ਸੁੱਕਾ ਲੰਘਦਾ ਆ ਜਾਂ ਕਿੰਨਾ ਕੁ ਤੂਫਾਨ ਚੱਲਦਾ, ਕਿੰਨੀ ਕੁ ਹਵਾ ਚੱਲਦੀ ਹੈ।